ਕੱਲ ਤੇਰੀ ਮੈਡਮ ਪਤਾ ਮੈਨੂੰ ਕਿੰਨੇ ਗੁੱਸੇ ਹੋਈ ਸੀ। ਆਹ ਟੇਬਲ ਯਾਦ ਕਰ।
ਵੇਖ ਕਿੱਦਾਂ ਚਵੜ ਚਵੜ ਕਰਨ ਡਈਆਂ ਨੇ, ਪੜ੍ਹਦੀਆਂ ਫਿਰਦੀਆਂ ਨੇ, ਆ ਪੜ੍ਹਾਈ ਕਰਨ ਡਈਆਂ ਜੇ? ਵਿਹਲੀਆਂ ਨਾ ਹੋਣ ਤੇ ਉਹੋ ਜਿਹੀ ਮਾਂ ਵਾ, ਭੂਏ ਚੜਾਇਆ, ਕਿਤਾਬਾਂ ਫੜਾ ਕੇ ਬਾਲ ਦਿੰਦੀ ਆ ਇਹਨਾਂ ਨੂੰ, ਅਕਲ ਕਿਤੇ ਕੌਡੀ ਦੀ ਨਹੀਂ।
ਨਾ ਰੋ ਹਰਲੀਨ, ਕੋਈ ਗੱਲ ਨੀ।
ਹਰਲੀਨ ਕਿਉਂ ਰੋਣ ਡਈ ਆ? ਦਾਦੀ ਵੀ ਇਹਨਾਂ ਦੀ ਲਾਗੇ ਬੈਠੀ ਆ। ਪੱਕਾ ਇਹਦੀ ਦਾਦੀ ਨੇ ਕੁਛ। ਹਰਲੀਨ ਪੁੱਤ, ਕੀ ਹੋਇਆ ਵਾ? ਕਿਉਂ ਰੋਣ ਡਈ ਆ ਤੂੰ? ਹੈਂ, ਕੀ ਹੋਇਆ ਤੈਨੂੰ?
ਵੇਖ ਕਿੱਦਾਂ ਆਣ ਕੇ ਉਹਨੂੰ ਗਲ ਨਾਲ ਲਾ ਕੇ ਪੁੱਛਣ ਡਈ ਆ, ਹੈਂ ਕੀ ਹੋਇਆ ਤੈਨੂੰ, ਕੀ ਹੋ ਗਿਆ ਇਹਨੂੰ, ਕੀ ਕਰ।
ਬੀਬੀ, ਸਾਰੀਆਂ ਗੱਲਾਂ ਛੱਡ, ਉਹ ਲੜਾਈ ਮੁੱਕਣ ਦਿਆ ਕਰ ਕਿਸ ਟਾਈਮ ਹੀ। ਕੱਖ ਨੀ ਹੁੰਦਾ, ਫਿਰ ਵੀ ਮਾੜਾ ਪਤਲਾ ਹੁਣ ਰੋਟੀ ਪਾਣੀ ਦੇਣੀ ਡਈ ਆ।
ਮੈਂ ਜਾਨੀ ਆ ਵੱਡੀ ਵੱਲ ਜਰਾ। ਆਹ ਇੱਥੇ ਖਪਾਈ ਏਦਾਂ ਰਹਿਣੀ ਆ।
ਇੱਥੇ ਬਹਿ ਮੇਰਾ ਪੁੱਤ, ਇੱਥੇ ਬਹਿ ਜਾ। ਪੁੱਤ ਮੇਰੀ ਗੱਲ ਸੁਣ, ਦਾਦੀ ਮਾਂ ਵੱਡੇ ਆ ਪੁੱਤ, ਜੇ ਕੁਛ ਕਹਿ ਵੀ ਲੈਂਦੇ ਹੁੰਦੇ ਆ ਨਾ ਤੇ ਗੁੱਸਾ ਨਾ ਕਰਿਆ ਕਰ ਮੇਰੀ ਧੀ।
ਠੀਕ।
ਦਾਦੀ ਦਾ ਸੁਭਾਅ ਹੀ ਇਦਾਂ ਦਾ ਵਾ ਪੁੱਤ।
ਠੀਕ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਫਿਰ ਦਾਦੀ ਸਾਨੂੰ ਗੁੱਸੇ ਕਿਉਂ ਪਿਆਰ ਕਿਉਂ ਨਹੀਂ ਕਰਦੀ?
ਕੋਈ ਗੱਲ ਨਹੀਂ ਪੁੱਤ, ਦਾਦੀ ਪਿਆਰ ਕਰਦੀ ਆ, ਪਰ ਉਦਾਂ ਹੀ ਤੁਹਾਨੂੰ ਕਹਿੰਦੀ ਰਹਿੰਦੀ ਆ, ਠੀਕ ਆ?
ਠੀਕ ਆ।
ਇਹ ਨਹੀਂ ਗੱਲ ਵੀ ਤੁਹਾਨੂੰ ਦਾਦੀ ਪਿਆਰ ਨਹੀਂ ਕਰਦੀ।
ਠੀਕ।
ਪੁੱਤ ਤੁਹਾਡੀ ਦਾਦੀ ਆ, ਤੁਸੀਂ ਉਹਦੀਆਂ ਪੋਤੀਆਂ ਜੇ, ਪੋਤੀਆਂ ਬੁਰੀਆਂ ਥੋੜੀਆਂ ਲੱਗਦੀਆਂ ਵਾ, ਹਨਾ?
ਠੀਕ।
ਤੂੰ ਤੇ ਮੇਰਾ ਸੋਹਣਾ ਪੁੱਤ ਵਾ, ਹਨਾ?
ਹਾਂਜੀ।
ਏਦਾਂ ਦੀ ਗੱਲ ਨਹੀਂ ਕਰਨੀ ਮੁੜ ਕੇ, ਤੇ ਦਾਦੀ ਦੀ ਗੱਲ ਦਾ ਗੁੱਸਾ ਵੀ ਨਹੀਂ ਕਰਨਾ।
ਠੀਕ। ਠੀਕ।
ਤੁਸੀਂ ਕਿਹਾ ਕਰੋ ਕੋਈ ਨਹੀਂ ਦਾਦੀ ਮਾਂ, ਅਸੀਂ ਕਰ ਲਾਂਗੇ, ਠੀਕ ਆ?
ਠੀਕ ਆ।
ਹਾਂ, ਜਿੱਦਾਂ ਦਾਦੀ ਮਾਂ ਕਹਿੰਦੀ ਹੁੰਦੀ ਆ ਨਾ, ਉਦਾਂ ਤੁਸੀਂ ਕਹਿ ਦਿਆ ਕਰੋ, ਠੀਕ ਆ? ਤੇ ਹੁਣ ਮੇਰੀ ਧੀ ਦੇ ਨੰਬਰ ਚੰਗੇ ਆਏ ਆ?
ਠੀਕ ਆ। ਹਾਂਜੀ।
ਅੱਛਾ, ਹੁਣ ਮੇਰੀ ਧੀ ਪੜ੍ਹ ਕੇ ਗਈ ਸੀ ਨਾ?
ਹਾਂਜੀ।
ਤੇ ਅੱਜ ਦੀਦੀ ਕੋ ਪੜਿਆ ਸੀ?
ਹਾਂ।
ਹੁਣ ਮੇਰੀ ਧੀ ਨੇ ਫਸਟ ਆਉਣਾ ਸਾਰੀ ਕਲਾਸ ਚੋਂ, ਹਨਾ?
ਹਾਂਜੀ।
ਬਹੁਤਾ ਬਹੁਤਾ ਪੜਿਆ ਕਰਨਾ ਵਾ। ਪਾਪਾ ਕਹਿੰਦੇ ਆ ਮੈਂ ਆਪਣੇ ਪੁੱਤ ਨੂੰ ਡਾਕਟਰ ਬਣਾਉਣਾ ਵਾ, ਠੀਕ ਆ?
ਠੀਕ ਆ।
ਤੇ ਬਣਨਾ ਨਾ ਡਾਕਟਰ?
ਠੀਕ। ਹਾਂਜੀ।
ਮੰਮਾ ਵੇਖੋ, ਮੈਂ ਇਹਨੂੰ ਸਾਰਾ ਟੂਟਰ ਟੇਬਲ ਯਾਦ ਕਰਾਤਾ ਤੇ ਅੱਜ ਇਹਦੀ ਮੈਡਮ ਵੀ ਕਹਿੰਦੀ ਸੀ ਵਧੀਆ ਟੈਸਟ ਹੋਇਆ।
ਅੱਛਾ, ਮੇਰੀ ਧੀ ਦੇ ਨੰਬਰ ਵੇਖ ਕਿੰਨੇ ਆਏ ਆ, ਵੈਰੀ ਗੁੱਡ। ਹੈਂ, ਮੇਰਾ ਬੱਚਾ ਕਿੰਨਾ ਵੱਡਾ ਹੋ ਗਿਆ ਵਾ, ਕਿੰਨੀ ਸੋਹਣੇ ਸੋਹਣੇ ਕੰਮ ਕਰਦਾ ਵਾ। ਤੇ ਪੁੱਤ ਤੇਰੇ ਟੈਸਟ ਕਿੱਦਾਂ ਹੋਏ ਆ?
ਮੇਰੇ ਵਧੀਆ ਹੋਏ।
ਤੇਰੇ ਵਧੀਆ ਹੋਏ ਆ ਨਾ?
ਹਾਂਜੀ।
ਮੇਰੀ ਗੱਲ ਸੁਣ ਲਓ ਦੋਵੇਂ ਜਾਣੇ, ਪਾਪਾ ਦਾ ਨਾਂ ਰੋਸ਼ਨ ਕਰਨਾ ਵਾ, ਠੀਕ ਆ ਨਾ?
ਹੁਣ ਖੇਡ ਲਈਏ ਆਪਾਂ।
ਚੱਲ ਖੇਡ ਲਓ ਹੁਣ, ਕੋਈ ਗੱਲ ਨਹੀਂ। ਲੈ ਫੜਾ ਮੈਨੂੰ ਕਿਤਾਬਾਂ, ਮੈਂ ਪਾ ਦਿੰਨੀ ਤੁਹਾਡੇ ਬੈਗ ਵਿੱਚ ਤੇ ਤੁਸੀਂ ਖੇਡੋ ਦੋਵੇਂ ਜਣੇ ਜਾ ਕੇ, ਠੀਕ ਆ? ਜਾਓ ਜਾਓ।
ਲੈ ਦੱਸ, ਹੈ ਤੇ ਬੱਚੇ ਹੀ ਆ ਨਾ, ਬੀਜੀ ਨੂੰ ਵੀ ਪਤਾ ਨਹੀਂ ਕੀ ਹੁੰਦਾ ਰਹਿੰਦਾ ਵਾ, ਕਿਉਂ ਇਹਨਾਂ ਦੇ ਪੇਸ਼ ਪਈ ਰਹਿੰਦੀ ਆ। ਨਿਆਣਿਆਂ ਨੂੰ ਫਿਰ ਮਹਿਸੂਸ ਹੁੰਦਾ ਹੀ ਆ ਨਾ, ਨਿਆਣਿਆਂ ਨੇ ਫਿਰ ਉਹਨਾਂ ਕੀ ਪਿਆਰ ਕਰਨਾ ਵਾ, ਫਿਰ ਕਹਿਣਾ ਤੇਰੀਆਂ ਕੁੜੀਆਂ ਮੈਨੂੰ ਪਿਆਰ ਨਹੀਂ ਕਰਦੀਆਂ। ਤੇ ਪਿਆਰ ਉਹਨਾਂ ਨੇ ਕੀ ਕਰਨਾ ਵਾ ਜਦੋਂ ਖਿੱਚ ਖਿੱਚ ਪੈਂਦੇ ਰਹਿਣਾ, ਖਿੱਚ ਖਿੱਚ ਪੈਂਦੇ ਰਹਿਣਾ ਵਾ। ਜੇ ਉਹ ਵਿਚਾਰੀਆਂ ਖੇਡਣ ਲੱਗਦੀਆਂ ਤਾਂ ਗੁੱਸੇ ਹੁੰਦੀ ਆ, ਜੇ ਵਿਚਾਰੀਆਂ ਕੁਛ ਕਰਨ ਲੱਗਦੀਆਂ ਤਾਂ ਗੁੱਸੇ ਹੁੰਦੀ ਆ। ਦੱਸ ਇਹ ਭਲਾ ਕੋਈ ਕੰਮ ਬੰਦਿਆਂ ਵਾਲਾ ਭਲਾ? ਚੱਲ ਜੀਵਨ ਕੰਮ ਕਰ ਉੱਠ ਕੇ, ਫੇਰ ਆ ਜਾਣਾ ਉਧਰੋਂ। ਚੱਲ ਚਾਹ ਬਣ ਗਈ ਆ, ਏਦਾਂ ਕਰਦੀ ਆ ਬੀਜੀ ਨੂੰ ਆਵਾਜ਼ ਮਾਰ ਕੇ ਪਹਿਲਾਂ ਚਾਹ ਦੇ ਦਿੰਨੀ ਆ। ਜੇ ਥੋੜੀ ਜਿਹੀ ਵੀ ਚਾਹ ਲੇਟ ਹੋ ਗਈ ਨਾ, ਸਾਰਾ ਘਰ ਸਿਰ ਤੇ ਚੁੱਕ ਲੈਣਾ ਬੀਜੀ ਨੇ। ਪਤਾ ਨਹੀਂ ਕੀ ਗੱਲ ਵਾ, ਜਿੰਨਾ ਚਿਰ ਇਹ ਘਰ 'ਚ ਰਹਿਣਾ ਵਾ ਨਾ, ਮੱਥੇ ਤੇ ਤਿਊੜੀਆਂ ਹੀ ਪਾ ਛੱਡਣੀਆਂ ਵਾ, ਨਿਆਣਿਆਂ ਨੂੰ ਵੱਡ ਵੱਡ ਖਾਣ ਪੈਂਦੇ ਰਹਿਣਾ ਵਾ। ਤੇ ਜਦੋਂ ਉਧਰ ਚੱਲ ਜਾਣਾ ਵਾ ਤੇ ਬੜੀ ਵਧੀਆ ਹੋ ਜਾਣਾ ਵਾ, ਹੱਸਣਾ ਖੇਡਣਾ ਕਿਤੇ ਐ ਜਿੱਦਾਂ ਪਤਾ ਨਹੀਂ ਕਿਹੜੀ ਖੁਸ਼ੀ ਮਿਲ ਗਈ ਆ। ਪਤਾ ਨਹੀਂ ਮੈਂ ਤੇ ਮੇਰੇ ਧੀਆਂ ਨੇ ਕੀ ਮਾੜੇ ਕਰਮ ਕੀਤੇ ਆ ਜਿਹੜੇ ਬੀਜੀ ਇਦਾਂ ਕਰਦੇ ਆ। ਚੱਲ ਮਨਾ, ਪਹਿਲਾਂ ਸਭ ਤੋਂ ਜਾ ਕੇ ਤੇ ਬੀਜੀ ਨੂੰ ਚਾਹ ਦਿੰਨੀ ਆ, ਬਾਕੀਆਂ ਨੂੰ ਬਾਅਦ ਚ ਫੜਾਉਂਦੀ ਆ। ਬੀਜੀ, ਬੀਜੀ ਇੱਧਰ ਵੀ ਨਹੀਂ ਹੈਗੇ, ਬਾਥਰੂਮ ਵਿੱਚ ਨਹੀਂ ਗਏ, ਪਰ ਨਹੀਂ ਬਾਥਰੂਮ ਤੇ ਖੁੱਲਾ ਵਾ। ਬੀਜੀ ਲੈ ਇੱਧਰ ਵੀ ਹੈ ਨਹੀਂ ਗੇ। ਹਾਏ ਹਾਏ ਕਿੱਥੇ ਚਲ ਗਏ ਆ? ਹੁਣੇ ਤੇ ਚਾਹ ਮੰਗਣ ਡਏ ਸੀਗੇ, ਚਾਹ ਬਣਾ। ਲੋਬੀ 'ਚ ਵੀ ਹੈ ਨਹੀਂ ਆ, ਡਰਾਇੰਗ ਰੂਮ 'ਚ ਵੀ ਨਹੀਂ ਆ ਭਲਾ, ਸ਼ਾਇਦ ਉੱਥੇ ਲੰਮੇ ਪੈ ਗਏ ਹੁਣ। ਬੀਜੀ ਲੈ ਇੱਥੇ ਵੀ ਹੈ ਨਹੀਂ ਗੇ। ਹਾਏ ਹਾਏ ਕਿੱਥੇ ਚਲ ਗਏ ਆ? ਮੈਨੂੰ ਤੇ ਲੱਗਦਾ ਵਾ ਉਧਰ ਚਲ ਗਏ ਦੂਜੇ ਪੁੱਤ ਵੱਲ। ਉੱਥੇ ਜਾ ਕੇ ਸਕੂਨ ਮਿਲ ਜਾਂਦਾ ਵਾ ਨਾ, ਨਾਲੇ ਸਾਡੀਆਂ ਚੁਗਲੀਆਂ ਕਰ ਆਉਂਦੀ ਆ, ਵਾਹਵਾ ਠੰਡ ਪੈ ਜਾਂਦੀ ਆ ਫਿਰ। ਪਤਾ ਨਹੀਂ ਕਿੱਥੇ ਆ। ਗੱਲ ਸੁਣਿਓ ਮੇਰੀ,
ਹਾਂ ਕੀ ਗੱਲ ਆ?
ਇੱਥੇ ਖਲੋਤੇ ਜੇ?
ਆਹੋ।
ਮੈਂ ਕਹਿਣਾ ਸੀਗਾ ਵੀ ਬੀਜੀ ਨਹੀਂ ਕਿਤੇ ਦਿਖਣ ਡਏ ਮੈਨੂੰ, ਪਤਾ ਨਹੀਂ ਕਿੱਥੇ ਚਲ ਗਏ ਆ।
ਹੂੰ ਬੀਜੀ ਜੇ ਇੱਥੇ ਨਹੀਂ ਹੋਣੇ ਤੇ ਫਿਰ ਵੀਰ ਵੱਲ ਹੋਣੇ ਵੱਡੇ ਵੱਲ।
ਮੈਨੂੰ ਅੱਗੇ ਲੱਗਦਾ ਸੀਗਾ ਜਦੋਂ ਕੋਈ ਗੱਲਬਾਤ ਹੋਵੇ ਨਾ ਮਾੜੀ ਮੋਟੀ ਘਰ ਵਿੱਚ ਤੇ ਉਧਰ ਹੀ ਜਾਂਦੀ ਹੁੰਦੀ ਛੇਤੀ ਨਾਲ।
ਹੈਂ ਉਹ ਤੇ ਗੱਲ ਆ, ਫਿਰ ਇੱਥੇ ਨਹੀਂ ਜਾਂਦੀ, ਹੋਰ ਕਿਤੇ ਵੀ ਨਹੀਂ ਹੁੰਦੀ ਉਹ।
ਇਹੋ ਗੱਲ ਹੀ ਹੋਈ ਆ, ਫਿਰ ਉਧਰ ਹੀ ਚਲ ਗਈ ਆ ਲੱਗਦੀ।
ਬਾਹਰ ਪਿੱਛੇ ਹਵੇਲੀ ਵੇਖਿਆ
ਉਹ ਨਹੀਂ ਨਹੀਂ ਮੈਂ ਵੇਖਿਆ ਬਾਹਰ ਅੰਦਰ ਥ- ਪਰਦੇ ਥਾਣੀ ਨਹੀਂ ਹੈਗੀ ਕਿਤੇ ਵੀ।
ਹੈ ਨਹੀਂ ਗੀ ਉੱਥੇ?
ਨਹੀਂ, ਮੈਂ ਸਾਰਾ ਘਰ ਫੋਲਤਾ ਵਾ।
ਉਹ ਫੇਰ ਉਧਰ ਹੀ ਚੱਲ ਗਈ ਆ।
ਮੈਂ ਤਾਂ ਚਾਹ ਬਣਾਈ ਸੀਗੀ, ਮੈਂ ਕਿਹਾ ਚੱਲ ਚਾਹ ਦਿੰਨੀ ਆ।
ਇੱਧਰ ਆ, ਤੇਰੇ ਨਾਲ ਇੱਕ ਗੱਲ ਕਰਨੀ, ਗੱਲ ਸੁਣ।
ਹੁਣ ਇਹਨਾਂ ਨੇ ਕਿਹੜੀ ਗੱਲ ਕਰਨੀ ਆ ਮੇਰੇ ਨਾਲ? ਮੇਰਾ ਤਾਂ ਅੰਤਰਾ ਦਿਲ ਹੀ ਧੜਕਣ ਡਿਆ ਪੈਂਦਾ ਵਾ ਜਦੋਂ ਕੋਈ ਘਰ 'ਚ ਗੱਲ ਹੁੰਦੀ ਆ। ਹੋ ਸਕਦਾ ਵਾ ਬੀਜੀ ਨੇ ਕੋਈ ਗੱਲ ਕੀਤੀ ਹੋਵੇ। ਚੱਲ ਸੁਣਨੀ ਆ ਭਲਾ ਜਾ ਕੇ। ਹਾਂਜੀ, ਦੱਸੋ ਕੀ ਗੱਲ ਹੈ?
ਮੈਂ ਤੈਨੂੰ ਗੱਲ ਦੱਸਾਂ, ਬੀਬੀ ਮੇਰੇ ਨਾਲ ਨਾ ਬੜਾ ਵੱਧ ਘੱਟ ਬੋਲ ਕੇ ਗਈ ਹੈ।
ਹਾਂਜੀ। ਹਾਏ ਹਾਏ, ਤੁਹਾਡੇ ਨਾਲ ਵੱਧ ਘੱਟ ਬੋਲ ਕੇ ਗਈ ਹੈ? ਕਿਹੜੀ ਗੱਲੋਂ?
ਮੇਰੇ ਨਾਲ ਲੜ ਲੁੜ ਕੇ ਨਾ ਤੇ ਹੁਣ ਵੱਡੇ ਵੀਰ ਨਾਲ ਚੱਲ ਗਈ ਹੈ।
ਉਹ ਤੁਹਾਨੂੰ ਮੈਂ ਦੱਸਣੀ ਆ, ਇੱਥੇ ਵਿਚਾਰੀਆਂ ਨਿੱਕੀਆਂ ਡੀਆਂ ਸੀ ਪੜਨ, ਤੇ ਪੜਦਿਆਂ ਹੁਣ ਬੱਚੇ ਨੇ ਗੱਲਾਂ ਬਾਤਾਂ ਵੀ ਕਰਨੀਆਂ ਹੋਈਆਂ, ਤੇ ਉਹਨਾਂ ਦੇ ਆਣ ਕੇ ਹੋ ਗਈ ਸੀਗੀ ਦਿਵਾਲੇ ਵੀ ਹਾਂ ਹਾਂ ਤੁਸੀਂ ਗੱਲਾਂ ਕਾਹਲੀ ਕਰਨ ਲੱਗਾ ਜੇ।
ਹੂੰ। ਅੱਛਾ। ਆਹੋ, ਇਹ ਤਾਂ ਹੈ ਵਾ। ਠੀਕ ਆ।
ਤੇ ਮੈਂ ਕਹਿ ਤਾ ਵੀ ਬੀਜ਼ੀ ਹੁਣ ਉਹਨਾਂ ਦੀ ਖੇਡਣ ਦੀ ਉਮਰ ਆ, ਉਹਨਾਂ ਨੇ ਗੱਲਾਂ ਵੀ ਕਰਨੀਆਂ, ਉਹਨਾਂ ਨੇ ਹੱਸਣਾ ਵੀ ਆ, ਏਦਾਂ ਕਿੱਦਾਂ ਉਹਨਾਂ ਦੇ ਸਾਹ ਬੰਦ ਕਰਦਾ ਵਿਚਾਰੀਆਂ ਦੇ।
ਆਹੋ ਫਿਰ।
ਤੇ ਮੇਰੇ ਨਾਲ ਵੀ ਤੰਗ ਹੋ ਗਈ ਸੀਗੀ। ਮੈਨੂੰ ਆਂਦੀ ਵੀ ਤੈਨੂੰ ਤੇ ਅਕਲ ਨਹੀਂ ਹੈਗੀ ਬੋਲਣ ਦੀ, ਤੂੰ ਤਾਂ ਭੂਏ ਚੜਾਈਆਂ ਵਾ। ਬੜਾ ਲੜ ਕੇ ਮੇਰੇ ਨਾਲ ਤੇ ਫਿਰ ਤੁਹਾਡੇ ਵੱਲ ਚਲ ਗਈ ਸੀਗੀ।
ਮੈਂ ਨਾ ਬੜਾ ਸਮਝਾਉਣਾ ਇਹਨੂੰ, ਮੈਂ ਵੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਉਹ ਬੱਚੇ ਆ ਨਿੱਕੇ ਨਿੱਕੇ ਤੇ ਫਿਰ ਕੀ ਹੈ, ਪਿਆਰ ਕਰਨਗੇ ਤੇਰੇ ਨਾਲ ਵੀ ਕਰਨਗੇ ਉਹ।
ਇਹਨੇ ਤੇ ਲਹੂ ਪੀਣਾ ਲਿਆ, ਸੱਚੀ ਗੱਲ ਆ। ਕੁੜੀਆਂ ਵਿਚਾਰੀਆਂ ਦਾ ਸਾਹ ਨਹੀਂ ਬਾਹਰ ਆਉਣ ਦਿੰਦੀ। ਉਹ ਤੇ ਰੋਂਦੀਆਂ ਵਾ ਵੀ ਮੰਮੀ ਦਾਦੀ ਇਦਾਂ ਕਿਉਂ ਕਰਦੀ ਹੈ, ਦਾਦੀ ਸਾਡੇ ਨਾਲ ਪਿਆਰ ਕਿਉਂ ਨਹੀਂ ਕਰਦੀ।
ਉਹੋ ਤੇ ਗੱਲ ਵਾ। ਮੇਰੇ ਨਾਲ ਦੱਸਾਂ ਕਲੇਸ਼ ਕਿਉਂ ਕਰਦੀ ਆ? ਤੇ ਤੂੰ ਵਿਆਹ ਕਰਾ ਲਾ ਹੋਰ, ਸਾਨੂੰ ਵਾਰਸ ਚਾਹੀਦਾ ਵਾ, ਇਹ ਇੰਨੀ ਪੈਲੀ ਆ, ਕਿੱਥੇ ਖੜਨੀ ਆਪਾਂ, ਹੈਂ ਜਵਾਈਆਂ ਲੈਣੀ ਤੇਰਿਆਂ ਨੇ, ਉਹ ਵਜੇ ਆ। ਉਹ ਮੈਂ ਕਿਹਾ ਬੀਬੀ ਯਾਰ ਮਾਨ ਕਰਦੇ ਆਪਣਾ ਕੰਮ ਕਰ ਤੂੰ, ਹੈਂ। ਉਹ ਮੈਂ ਕਿਹਾ ਇਹ ਤੇ ਜੀਵਨ ਨੂੰ ਪਤਾ ਨਹੀਂਗਾ, ਉਹਨੂੰ ਪਤਾ ਲੱਗ ਗਿਆ ਤੇ ਉਹਦੇ ਮਨ ਤੇ ਕੀ ਬੀਤੂਗੀ, ਪਰ ਇਹ ਸਮਝਦੀ ਨਹੀਂਗੀ। ਤੇ ਮੈਂ ਕਿਹਾ ਚੰਗੀ ਭਲੀ ਰੋਟੀ ਖਾਣ ਡੇ ਆ ਤੇ ਰਮਾਨ ਨਾਲ ਸਾਨੂੰ ਬੈਠੇ ਰਹਿਣ ਦੇ, ਬੈਠੇ ਰਹਿਣ ਦੇ, ਪਰ ਨਾ ਉਹ ਮੁੜ ਘੁੜ ਕੇ ਇਹੋ ਗੱਲ, ਮੁੜ ਘੁੜ ਕੇ ਇਹੋ ਹੀ ਗੱਲ, ਇੱਕੋ ਹੀ ਗੱਲ ਕਰੀ ਜਾਂਦੀ ਹੈ ਵੀ ਤੂੰ।
ਹਾਏ ਹਾਏ, ਬੀਜੀ ਇੱਥੋਂ ਤੱਕ ਕਹਿੰਦੀ ਆ ਤੁਹਾਨੂੰ? ਕਿੱਡੀ ਮਾੜੀ ਗੱਲ ਆ। ਹੁਣ ਸਾਡੀਆਂ ਕੁੜੀਆਂ ਜਵਾਨ ਹੋਣ ਡੀਆਂ ਵਾ ਤੇ ਇਹੋ ਜਿਹੇ ਕੰਮ ਕਰਦੇ ਚੰਗੇ ਲੱਗੀਦਾ ਵਾ? ਮੈਨੂੰ ਸਮਝ ਨਹੀਂ ਆਉਂਦੀ ਵੀ ਪੋਤਿਆਂ ਨੇ ਕੀ ਦੇਣਾ ਵਾ ਜਿਹੜਾ ਪੋਤੀਆਂ ਨਹੀਂ ਕਰ ਸਕਦੀਆਂ। ਵਿਚਾਰੀਆਂ ਸੋਹਣਾ ਪੜ੍ਹਨ ਡਈਆਂ ਵਾ, ਸਾਰਾ ਕੰਮ ਵਧੀਆ ਕਰਨ ਡਈਆਂ ਵਾ। ਮੇਰੀ ਗੱਲ ਸੁਣੋ ਮਨਜਿੰਦਰ, ਘਰ ਵਿੱਚ ਕਲੇਸ਼ ਰਹਿੰਦਾ ਵਾ ਨਾ, ਜੇ ਕਲੇਸ਼ ਮਿਟਾਉਣਾ ਵਾ ਨਾ ਤੇ ਤੁਸੀਂ ਬੀਜੀ ਦੀ ਗੱਲ ਮੰਨ ਲਓ।
ਜੀਵਨ, ਤੇਰਾ ਵੀ ਦਿਮਾਗ ਖਰਾਬ ਹੋ ਗਿਆ ਵਾ, ਹੈਂ? ਤੂੰ ਵੀ ਇਹੋ ਜਿਹੀ ਗੱਲ ਕਰਨ ਡਈ ਆ? ਮੈਨੂੰ ਤੇਰੇ ਤੋਂ ਇਹੋ ਜਿਹੀ ਉਮੀਦ ਨਹੀਂ ਸੀ। ਮੇਰੀ ਗੱਲ ਸੁਣ ਲਾ, ਜੇ ਬੀਬੀ ਦੇ ਮੈਂ ਮਗਰ ਲੱਗ ਗਿਆ ਨਾ ਤੇ ਸਾਰਾ ਘਰ ਦਾ ਧੰਦਾ ਚੌਪਟ ਹੋ ਜਾਣਾ ਵਾ, ਠੀਕ ਹੈ ਨਾ? ਹੁਣ ਤੂੰ ਕਰੀ ਜਾਣ ਡਈ ਆ, ਮੁੜ ਕੇ ਤੂੰ ਹੀ ਮੈਨੂੰ ਵੱਡ ਵੱਡ ਖਾਣਾ ਵੀ ਤੂੰ ਇਹ ਕੀ ਕੀਤਾ। ਪਰ ਨਾ ਤੂੰ ਹਾਂ ਗੱਲ ਬਹੁਤ ਅੱਜ ਮਾੜੀ ਕੀਤੀ ਆ, ਤੈਨੂੰ ਹਾਂ ਗੱਲ ਨਹੀਂ ਕਰਨੀ ਚਾਹੀਦੀ, ਠੀਕ ਆ?
ਤੇ ਕੀ ਕਰਾਂ ਫਿਰ ਮੈਂ?
ਮੈਂ ਤੇਰੇ ਨਾਲ ਮਰ ਮਰ ਜਾਂਦਾ ਵਾਂ ਤੇ ਤੂੰ ਸਗੋਂ ਹੋਰ ਗੱਲਾਂ ਦੱਸਣ ਡਈ ਆ ਮੈਨੂੰ।
ਨਹੀਂ, ਮੈਨੂੰ ਗੱਲ ਦੱਸੋ ਵੀ ਤੁਹਾਡੀ ਮਾਂ ਚੌਵੀ ਘੰਟੇ ਘਰ 'ਚ ਕਲੇਸ਼ ਰੱਖਦੀ ਆ, ਕੁੜੀਆਂ ਵਿਚਾਰੀਆਂ ਤਾਂ ਉਹਨਾਂ ਨੂੰ ਜੀਣ ਨਹੀਂ ਦਿੰਦੀ। ਚੱਲ ਮੇਰੇ ਧੀਆਂ ਦਾ ਸਾਹ ਸੌਖਾ ਹੋ ਜੂ ਕਿਤੇ। ਮੈਂ ਕੀ ਕਰਾਂ? ਮੈਂ ਕਿਹੜੀ ਸੌਖੀ ਇਹ ਗੱਲ ਕਰਨ ਡਈ ਆ, ਅੱਕ ਕੇ ਕਰਨ ਡਈ ਆ, ਮੈਂ ਦਿਲੋਂ ਨਹੀਂ ਕਰਨ ਡਈ।
ਸਾਹ ਸੌਖਾ ਨੀਗਾ ਹੋਣਾ, ਸਗੋਂ ਔਖਾ ਹੋ ਜਾਣਾ ਵਾ, ਇੱਥੋਂ ਨਿਕਲਣਾ ਪੈਣਾ ਸਾਰਿਆਂ ਨੂੰ। ਤੈਨੂੰ ਮੈਂ ਦੱਸਾਂ ਗੱਲ, ਇਹ ਕੰਮ ਕਿਤੇ ਮਾੜੇ ਮੋਟੀ ਖੇਡ ਨੀ ਗੀ, ਇਹ ਉਮਰਾਂ ਦੇ ਸਾਥ ਹੁੰਦੇ ਆ, ਪਤਾ?
ਕੀ ਪਤਾ ਕੋਈ ਚੰਗੀ ਮਿਲ ਜੇ।
ਉਹ ਚੰਗੀ ਮਿਲ ਜੇ ਇੱਥੇ ਮੁੰਡਾ ਲੱਭਦੇ ਲੱਭਦੇ ਹੋਰ ਸਿਆਪਾ ਪਾ ਕੇ ਬਹਿ ਜਾ, ਰੋਟੀ ਚੰਗੀ ਭਲੀ ਮਿਲਣ ਡਈ ਆ।
ਮੈਨੂੰ ਨਹੀਂ ਸਮਝ ਆਉਂਦੀ, ਮੈਨੂੰ ਤੇ ਹਰ ਟਾਈਮ ਨਾਲ ਬਸ ਸੋਚ ਹੀ ਲੱਗੀ ਰਹਿੰਦੀ ਆ ਵੀ ਸਾਡੇ ਘਰ ਦਾ ਮਾਹੌਲ ਕਿਤੇ ਸਹੀ ਹੋ ਜਾਊਗਾ। ਪਤਾ ਨਹੀਂ ਲੱਗਦਾ ਵੀ ਕੀ ਕੱਢਣਾ ਬੀਜੀ ਨੇ ਇਸ ਗੱਲ ਵਿੱਚੋਂ।
ਵੇਖ ਮੇਰੀ ਗੱਲ ਸੁਣ, ਦੋ ਧੀਆਂ ਸਾਡੀਆਂ ਹੈਗੀਆਂ, ਕਿੱਡੇ ਸੋਹਣੇ ਮੇਰੇ ਭਰਾ ਦੇ ਪੁੱਤ ਵਾ, ਹੈਂ ਉਹ ਕਿਤੇ ਸਾਨੂੰ ਓਪਰੇ ਆ?
ਨਹੀਂ, ਓਪਰੇ ਤੇ ਨਹੀਂ ਗੇ, ਹੈ ਮੁੰਡੇ ਵੀ ਚੰਗੇ ਆ।
ਚੌਵੀ ਘੰਟੇ ਮੈਨੂੰ ਚਾਚਾ ਜੀ ਚਾਚਾ ਜੀ ਕਰਦੇ ਰਹਿੰਦੇ ਆ,
ਨਹੀਂ, ਮੁੰਡਿਆਂ ਦਾ ਸੁਭਾਅ ਬਹੁਤ ਚੰਗਾ ਵਾ,
ਹਰ ਥਾਂ ਮੇਰੇ ਨਾਲ ਜਾਂਦੇ ਆ।
ਸਿਰਫ ਉਹਨਾਂ ਦੀ ਮਾਂ ਹੀ ਮਾੜੀ ਆ, ਉਹੋ ਹੀ ਥੋੜਾ ਜਿਹਾ ਢਿੱਡ ਵਿੱਚ ਈਰਖਾ ਰੱਖਦੀ ਆ, ਬਾਕੀ ਹੋਰ ਕੋਈ ਗੱਲ ਨਹੀਂ ਆ। ਜਿੱਦਾਂ ਅਸੀਂ ਉਹਨਾਂ ਨੂੰ ਪਿਆਰ ਕਰਦੇ ਆ ਨਾ, ਵੀ ਜਿੱਦਾਂ ਦੀਆਂ ਸਾਡੀਆਂ ਧੀਆਂ ਉਦਾਂ ਦੇ ਸਾਨੂੰ ਉਹ ਲੱਗਦੇ ਆ, ਪਰ ਉਹ ਸਾਡੀਆਂ ਧੀਆਂ ਨੂੰ ਚੰਗਾ ਨਹੀਂ ਸਮਝਦੀ। ਜਦੋਂ ਕਿਤੇ ਭੁੱਲੀਆਂ ਚੁੱਕੀਆਂ ਵਿਚਾਰੀਆਂ ਦੇ ਘਰ ਚਲ ਜਾਂਦੀਆਂ ਨਾ, ਧੱਕੇ ਮਾਰ ਮਾਰ ਕੇ ਘਰੋਂ ਬਾਹਰ ਕੱਢ ਦਿੰਦੀ ਆ। ਤੇ ਜੇ ਮੈਂ ਲੜਨ ਵਾਲੀ ਹੋਵਾਂ ਨਾ, ਤੇ ਉਹਦੇ ਘਰ ਜਾ ਕੇ ਰੋਜ਼ ਤਮਾਸ਼ਾ ਲਾਵਾਂ।
ਉਹ ਮੇਰੀ ਗੱਲ ਸੁਣ ਲਾ ਪਹਿਲੋਂ, ਉਹ ਘਰਾਂ 'ਚ ਸਾਰੇ ਜੀ ਚੰਗੇ ਨਹੀਂ ਹੁੰਦੇ, ਕਦਾ ਮਾੜਾ ਵੀ ਹੁੰਦਾ ਵਾ। ਐਵੇਂ ਨਾ ਤੂੰ ਟੈਨਸ਼ਨ ਲਿਆ ਕਰ ਇੰਨੀ, ਠੀਕ ਆ?
ਪਰ ਬੱਚਿਆਂ ਨਾਲ ਕਾਹਦਾ ਵੈਰ ਵਿਰੋਧ ਵਾ? ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ, ਬੱਚਿਆਂ ਨਾਲ ਕਿਉਂ ਈਰਖਾ ਕਰਦੀ ਆ ਇਹ?
ਮੈਨੂੰ ਤੇ ਨਾ ਬੀਬੀ ਤੇ ਬਹੁਤ ਖੇਹ ਚੜਦੀ ਕਿਸੇ ਵੇਲੇ ਵੀ ਤੂੰ, ਮੈਂ ਉਹਨੂੰ ਬੜਾ ਸਮਝਾਉਣਾ, ਮੈਂ ਕਿਹਾ ਮੇਰੇ ਲਾਗੇ ਇਹੋ ਜਿਹੀਆਂ ਗੱਲਾਂ ਨਾ ਲਿਆ ਕਰ। ਇੱਕ ਦਿਨ ਹਾਰ ਕੇ ਕਹਿੰਦੀ ਤੈਨੂੰ ਪੈਲੀ ਵੀ ਨਹੀਂ ਗੀ ਦੇਣੀ। ਉਹ ਮੈਂ ਕਿਹਾ ਭਰਾ ਨਾ ਦੇ, ਡੈਰੀ ਤੂੰ ਜਿੱਥੇ ਖਾਣੀ ਪੈਲੀ ਜਿਹਨੂੰ ਮਰਜ਼ੀ ਦੇ।
ਚੱਲ ਜੋ ਸਾਡੇ ਕਰਮਾਂ 'ਚ ਹੋਊਗਾ ਸਾਨੂੰ ਮਿਲ ਜੂਗਾ। ਜਿਨ੍ਹਾਂ ਦੀ ਪੈੜੀ ਨਹੀਂ ਹੁੰਦੀ ਉਹ ਰੋਟੀ ਨਹੀਂ ਖਾਂਦੇ।
ਉਹੋ ਤੇ ਗੱਲ ਵਾ, ਹੈ ਉਹ ਹੈ ਤੇ ਗੱਲ ਨਹੀਂ ਉਹਨੂੰ ਪਤਾ।
ਹੁਣ ਮੈਨੂੰ ਲੱਗ ਗਿਆ ਪਤਾ, ਤੁਹਾਡੇ ਨਾਲ ਲੜ ਕੇ ਨਾ ਤੇ ਹੁਣ ਉਧਰ ਚਲ ਗਈ ਆ, ਤੇ ਉਧਰ ਜਾ ਕੇ ਹੁਣ ਸਾਡੀਆਂ ਚੁਗਲੀਆਂ ਕਰਨ ਡਈ ਹੋਣੀ ਆ।
ਤੇ ਹੋਰ ਕਿਹਦੀਆਂ ਕਰਦੀਆਂ ਵਾ? ਪੈਰ ਪੈਰ ਤੇ ਪੈਰ ਪੈਰ ਤੇ ਮੈਨੂੰ ਖਾਂਦੇ ਨਹੀਂ। ਤੂੰ ਮੈਨੂੰ ਕਹਿੰਦੀ ਤੂੰ ਪਰੇਸ਼ਾਨ ਰਹਿੰਦਾ ਵਾ। ਪਰੇਸ਼ਾਨ ਮੈਂ ਕਿਉਂ ਨਾ ਰਵਾਂ, ਇਸੇ ਕਰਕੇ ਰਹਿੰਦਾ ਵਾ।
ਜੇ ਤੁਹਾਡਾ ਭਰਾ ਚੰਗਾ ਹੋਵੇ ਤੇ ਉਹ ਮੱਤ ਦਵੇ ਵੀ ਬੀਬੀ ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਆ, ਜਦੋਂ ਰੋਟੀ ਪਾਣੀ ਤੈਨੂੰ ਤਿੰਨੇ ਟਾਈਮ ਮੰਜੀ ਤੇ ਦੇਣ ਡਈ ਆ, ਹੈਂ ਕੱਪੜਾ ਲੀੜਾ ਤੇਰਾ ਉਹ ਧੋਣ ਡਈ ਆ, ਤੇ ਫਿਰ ਤੂੰ ਉਹਨਾਂ ਦੀਆਂ ਗੱਲਾਂ ਕਿਉਂ ਕਰੇ? ਪਰ ਮੱਤ ਨਹੀਂ ਨਾ ਕੋਈ ਦਿੰਦਾ, ਸਾਰੇ ਸ਼ਹਿ ਹੀ ਦਿੰਦੇ ਆ।
ਦੱਸਾਂ ਕੀ ਗੱਲ ਵਾ, ਮੈਂ ਹਰ ਗੱਲ ਨਾਲ ਸਹਿਮਤ ਹਾਂ, ਹੈਗੀ ਮੇਰੀ ਮਾਂ, ਠੀਕ ਹੈ ਨਾ? ਮਾਂ ਪਿਓ ਨਹੀਂ ਗੇ ਲੱਭਦੇ। ਮੈਂ ਤਾਂ ਇੱਜ਼ਤ ਕਰਨਾ ਵੀ ਮੈਂ ਕਿਹਾ ਕਿਤੇ ਮੇਰੇ ਮੂੰਹ 'ਚ ਨਾ ਕੋਈ ਮਾੜੀ ਗੱਲ ਨਿਕਲ ਜੇ, ਤਾਂ ਕਰਕੇ ਸਭ ਕੁਝ ਝੋਲੀ 'ਚ ਪਵਾਈ ਜਾਂਦਾ।
ਮੇਰੀ ਗੱਲ ਸੁਣੋ, ਤੁਸੀਂ ਨਾ ਕੋਈ ਮਾੜੀ ਚੰਗੀ ਕਰਿਓ, ਕੋਈ ਗੱਲ ਨਹੀਂ, ਮਾਂ ਮਾਂ ਹੀ ਹੁੰਦੀ ਆ। ਤੁਹਾਡਾ ਹੀ ਭਲਾ ਸੋਚਣ ਡਈ ਆ ਵੀ ਤੁਹਾਡੇ ਘਰ ਪੁੱਤ ਹੋ ਜੇ, ਹੋਰ ਕੀ ਆ।
ਜੀਵਨ ਉਹ ਮੈਨੂੰ ਨਹੀਂ ਕਿਸੇ ਦੀ ਲੋੜ, ਮੈਨੂੰ ਤੁਸੀਂ ਚਾਹੀਦੀ ਆ। ਦੋ ਮੇਰੀਆਂ ਧੀਆਂ ਹੈਗੀਆਂ, ਮੈਂ ਇੱਥੇ ਕੀ ਕਰਨਾ ਵਾ, ਹੈਂ? ਇੱਥੇ ਸਾਰੀ ਉਮਰ ਦੀ ਇੱਟ ਲਾਈ ਆ, ਉਹਨਾਂ ਦੀ ਕਿਸਮਤ ਉਹਦੇ ਨਾਲ ਵਾ, ਹੈਂ? ਜਿੰਨਾ ਚਿਰ ਸਾਥ ਨਿਭੂਗਾ ਉਹਨਾਂ ਨਿਭਾ ਦਾਂਗੇ, ਬਾੜੀ ਫਿਰ ਵੇਖੀ ਜਾਊਗੀ ਕੀ ਕਰਨਾ ਫਿਰ।
ਮੈਂ ਤੇ ਚਾਹ ਬਣਾਈ ਸੀਗੀ, ਚਾਹ ਮੰਗਣ ਡੇ ਸੀ ਬੀਜੀ, ਤੇ ਮੈਂ ਕਿਹਾ ਚੱਲ ਸਭ ਤੋਂ ਪਹਿਲਾਂ ਬੀਜੀ ਨੂੰ ਦੇ ਲੈਣੀ ਆ। ਹੁਣ ਉਹ ਤਾਂ ਉਧਰ ਚਲ ਗਏ ਆ, ਤੇ ਚੱਲ ਆ ਜਾਓ ਅੰਦਰ, ਨਾਲੇ ਚਾਹ ਪੀਏ ਤੇ ਨਾਲੇ
ਉਹ ਮੇਰੀ ਗੱਲ ਸੁਣ ਲਾ, ਚਾਹ ਦੀ ਗੱਲ ਇਸ ਤਰ੍ਹਾਂ, ਉਹਦਾ ਕੀ ਪਤਾ ਕਦੋਂ ਆ ਜਾਣਾ ਵਾ, ਚਾਹ ਉਹਦੀ ਰੱਖ ਛੱਡੀ ਉੱਥੇ।
ਉਹ ਵੱਧ ਬਣਾਈ ਆ, ਹੁਣ ਆਪਾਂ ਤੇ ਪੀਏ, ਪਈ ਪਈ ਖਰਾਬ ਹੋ ਜਾਣੀ ਆ।
ਆਹੋ, ਤਾਂ ਮੈਂ ਨਾ ਫਿਰ ਆਉਣ ਕੇ ਕਪੱਤ ਪਾ ਦੇਣਾ ਹੀ ਆ।
ਚਲ ਆਓ,
ਉਹ ਤੇ ਲੜਾਈ ਲੱਭਦੀ ਰਹਿੰਦੀ ਚੌਵੀ ਘੰਟੇ।
ਚੱਲ ਕੋਈ ਨਹੀਂ।
ਉਹ ਤੇ ਮੈਂ ਹੀ ਕਹਿੰਦਾ ਚੱਲ ਮਾਲਕਾ ਜਿਹੜੀ ਘੜੀ ਲੰਘਦੀ ਆ ਲੰਘਾਈ ਜਾ ਆਪਣੀ, ਪਰ ਮਾਤਾ ਦੀ ਨਾ ਹੱਦ ਹੀ।
ਚੱਲ ਬੰਦਾ ਨਾ ਆਪਣਾ ਆਪ ਲੈ ਕੇ ਤੁਰਿਆ ਫਿਰੇ ਨਾ, ਇੰਨਾ ਹੀ ਬੜਾ ਹੁੰਦਾ ਵਾ। ਜਿਹੜਾ ਕਿਸੇ ਦੇ ਮੁਥਾਜ ਹੋਣਾ ਨਾ, ਉਹਦੇ ਨਾਲੋਂ ਤਾਂ ਫੇਰ ਵੀ ਚੰਗਾ ਵਾ।
ਸਰੀਰ ਧੀਏ ਆਪਣਾ ਹੀ ਹੁੰਦਾ ਵਾ, ਜਿੱਦਾਂ ਮਰਜ਼ੀ ਆ ਨਾ, ਕੋਈ ਨੀ ਕਿਸੇ ਦਾ ਬਣਦਾ। ਤੁਰੇ ਫਿਰਦੇ ਚੰਗੇ ਲੱਗਦੇ ਆ। ਜਰਾ ਕੁ ਦਿਹਾੜੀ ਬੁਖਾਰ ਚੜ ਜਾਏ ਤੇ ਤਾਂ ਵੀ ਬਗਾਨੀਆਂ ਨੂੰ ਹੋ ਜਾਂਦਾ ਕਈਆਂ ਨੂੰ ਵੀ ਬਸ ਹਾਂ ਮੰਜੀ ਮਾਈ ਤੇ ਮੰਜੀ ਤੇ ਪੈ ਗਈ। ਇਹ ਮਾੜਾ ਮੋਟਾ ਜਿਹੜਾ ਲਾਗੇ ਮੇਰੇ ਕੰਮ ਕਰਦੀ ਉਹ ਵੀ ਬਸ ਗਿਆ। ਏਦਾਂ ਕਰਦੀਆਂ।
ਮੰਮੀ, ਦੋ ਰਾਤਾਂ ਕਿਤੇ ਇੱਧਰ ਵੀ ਰਹਿ ਲਿਆ ਕਰੋ, ਕਿ ਜਾਂ ਪੋਤੀਆਂ ਤੋਂ ਬਿਨਾਂ ਜੀ ਨਹੀਂ ਲੱਗਦਾ ਵੀ ਉੱਧਰ ਹੀ ਰਹਿਣਾ ਵਾ?
ਪੋਤੀਆਂ ਤੋਂ ਬਿਨਾਂ ਤੇ ਜੀ ਮੇਰਾ ਲੱਗ ਜਾਂਦਾ ਧੀਏ, ਇਹ ਨੀ ਕੀ ਗੱਲ ਹੈਗੀ ਮੈਨੂੰ ਇੱਧਰ ਪੋਤੇ ਮਾੜੇ ਨੇ ਪੋਤੀਆਂ ਨਾਲੋਂ, ਸੌ ਭਾਅ ਭਰਦੇ ਨੇ ਮੇਰਾ।
ਉਹਨਾਂ ਨੂੰ ਵੀ ਹੁੰਦਾ ਵਾ ਵੀ ਦਾਦੀ ਆਣ ਕੇ ਤੇ ਇੱਥੇ ਰਵੇ, ਰਾਤ ਗੱਲਾਂ ਬਾਤਾਂ ਕਰਾਂਗੇ।
ਤੂੰ ਆਪ ਹੀ ਸਿਆਣੀ ਆ, ਤੈਨੂੰ ਪਤਾ ਤੇ ਹੈਗਾ ਸਾਰਾ। ਰਹਿ ਤੇ ਮੈਂ ਸੱਤ ਵਾਰੀ ਪਾਵਾਂ, ਮੈਂ ਆਪਣੇ ਪਰਿਵਾਰ 'ਚ ਰਹਿਣਾ ਵਾ, ਤੇ ਪਰ ਇਹ ਗੱਲ ਆ ਵੀ ਉਹ ਤੇ ਜਰਾ ਕੁ ਕੋਈ ਆਵੇ ਤੇ ਭਰ ਭਰ ਝੋਲੇ ਫੜਾਈ ਜਾਂਦੀ ਅਗਲਿਆਂ ਦੀ, ਰੱਖ ਦਿੰਦੀ ਗੱਡੀ 'ਚ ਲੈ ਜਾਓ।
ਅੱਛਾ।
ਆ ਤੇ ਧਿਆਨ ਵੀ ਰੱਖਣਾ ਪੈਂਦਾ ਫਿਰ ਘਰ ਦਾ ਦਾ ਜਾੜਾ ਕਰ ਦੂਗੀ ਉਹ ਸਾਰਾ ਹੀ।
ਆਹੋ ਇਹ ਤਾਂ ਗੱਲ ਫਿਰ ਹੈ ਹੀ ਆ।
ਆਹੋ।
ਇੱਕ ਹੈ ਕੁੜੀਆਂ ਵਾ, ਦੂਜਾ ਜੋ ਕੁਝ ਇੱਥੇ ਹੈਗਾ ਵਾ ਉਹ ਤੂੰ ਪਈ ਆ ਪੇਕੇ ਪਚਾਦਾਂ ਦਾ ਵਾਦਾ।
ਆਹ ਆਹੋ। ਬਸ ਬਸ, ਤੇ ਫਿਰ ਮੈਂ ਕਿੱਦਾਂ ਰਵਾਂ ਛੱਡ ਕੇ, ਤਾਂ ਨੀ ਉਹ ਰਹਿੰਦੀ, ਮੈਂ ਤੇ ਬੱਝੀ ਆ।
ਚੱਲ ਕੋਈ ਨੀ, ਦਿਨੇ ਦਿਨੇ ਆ ਜਾਇਆ ਕਰੋ। ਓਦਾਂ ਮੇਰੇ ਮਨ 'ਚ ਕਈ ਵਾਰ ਆਉਂਦਾ ਵਾ।
ਆਹ ਹੂੰ।
ਹਾਏ, ਬੀਜੀ ਆਏ ਨਹੀਂ ਅਜੇ ਤੱਕ, ਮੈਨੂੰ ਤਾਂ ਲੱਗਦਾ ਰਾਤ ਹੋ ਚੱਲੀ ਆ। ਅੱਜ ਕਿਤੇ ਰਾਤ ਹੀ ਨਾ ਰਹਿਣਾ ਹੋਵੇ ਉੱਥੇ, ਕੀ ਪਤਾ ਵਾ, ਸਮਝ ਹੀ ਨਹੀਂ ਆਉਂਦੀ ਬੀਜੀ ਦੇ ਸੁਭਾਅ ਦੀ ਵੀ ਕੁਛ ਮੈਨੂੰ। ਬਾਹਰ ਕੌਣ ਆਇਆ ਵਾ? ਬੀਜੀ ਆ ਗਏ ਲੱਗਦੇ। ਆ ਗਈ ਆ ਗਈ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਪੁੱਤ, ਤੂੰ ਆਪਣਾ ਸੁਣਾ।
ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਵੀ ਠੀਕ ਆ, ਆ ਜਾ ਅੰਦਰ।
ਨਹੀਂ ਅੰਦਰ ਕੀ ਆਉਣਾ ਵਾ, ਮੈਂ ਚਾਚਾ ਜੀ ਵੱਲ ਆਉਣਾ ਸੀ ਮਾੜਾ ਜਿਹਾ।
ਹਾਂ, ਚਾਚਾ ਤੇਰਾ ਤਾਂ ਪੁੱਤ ਘਰ ਨਹੀਂ ਆ।
ਅੱਛਾ।
ਆਹੋ, ਉਹ ਤੇ ਬੰਬੀ ਵੱਲ ਗਈ ਓ।
ਉਹ ਮੈਂ ਆਪ ਪੁੱਛਣਾ ਸੀ ਬੰਬੀ ਤੇ ਉੱਥੇ ਨੱਕ ਨੱਕਾ ਲਾਇਆ ਸੀਗਾ।
ਅੱਛਾ,
ਆਹੋ, ਤੇ ਉਹ ਪੁੱਛਣਾ ਸੀਗਾ ਕਿ ਉਹ ਖੋਲਿਆ ਕਿ ਨਹੀਂ ਪੈਲੀ ਵੱਲ।
ਮੇਰੀ ਗੱਲ ਸੁਣ ਪੁੱਤ, ਫੋਨ ਤੇਰੇ ਚਾਚੇ ਦੇ ਕੋਲ ਹੀ ਆ, ਤੂੰ ਫੋਨ ਕਰਕੇ ਪੁੱਛ ਲਾ।
ਹਾਂਜੀ। ਠੀਕ, ਚਲੋ ਕੋਈ ਨਹੀਂ, ਮੈਂ ਪੁੱਛ ਲੈਂਦਾ।
ਆਹੋ, ਤੇ ਹਨੇਰਾ ਹੋ ਚੱਲਿਆ ਸੀਗਾ ਤੇ ਮੈਂ ਸਗੋਂ ਉਡੀਕਣ ਡਈ ਸੀ, ਮੈਂ ਕਿਹਾ ਹਨੇਰੇ ਨਾ ਬਹੁਤੇ ਬੰਬੀ ਤੇ ਜਾਇਆ ਕਰੋ।
ਹਾਂ। ਨਹੀਂ ਉਹ ਬਸ ਥੋੜਾ ਹੀ ਕੰਮ ਰਹਿ ਗਿਆ ਸੀਗਾ।
ਅੱਛਾ, ਤੇ ਪੁੱਤ ਮੇਰੀ ਗੱਲ ਸੁਣ, ਦਾਦੀ ਤੁਹਾਡੇ ਘਰ ਗਈ ਆ?
ਹਾਂਜੀ। ਹਾਂਜੀ, ਉਹ ਸਾਡੇ ਘਰ ਬੈਠੇ ਆ।
ਤੇ ਰਾਤ ਰਹਿਣਾ ਅੱਜ ਕਿ ਜਾਣਾ ਵਾ?
ਹੁਣ ਇੰਨੀ ਗੱਲ ਦਾ ਪਤਾ ਤਾਂ ਨਹੀਂ ਜੇ।
ਅੱਛਾ, ਅੰਦਰ ਬੈਠੇ ਕਿ ਬਾਹਰ ਬੈਠੇ ਆ?
ਹਾਂਜੀ। ਬਾਹਰ ਹੀ ਬੈਠੇ ਆ, ਭਾਵੇਂ ਆ ਜਾਣ ਦਾਦੀ ਇੱਧਰ।
ਅੱਛਾ ਅੱਛਾ, ਚੱਲ ਕੋਈ ਨੀ, ਮੈਂ ਵੀ ਉਡੀਕਣ ਡਈ ਸੀਗੀ। ਤੈਨੂੰ ਪਤਾ ਫਿਰ ਜਦੋਂ ਇਕੱਠੇ ਰਹਿਣ ਗਿੱਝੀਏ ਨਾ ਤੇ ਫਿਰ ਇਕੱਲੇ ਬੰਦੇ ਦਾ ਜੀ ਨੀ ਗਾ ਲੱਗਦਾ।
ਹਾਂਜੀ।
ਤੇ ਤੇਰਾ ਚਾਚਾ ਵੀ ਚਲ ਗਿਆ ਬੰਬੀ ਤੇ, ਤੇ ਨਿਆਣੇ ਅੰਦਰ ਪੜ੍ਹਨ ਡਏ ਆ, ਤੇ ਮੈਂ ਬਾਹਰ ਤੁਰੀ ਫਿਰਨ ਡਈ ਸੀ ਵਿਹੜੇ ਵਿੱਚ, ਪਿੱਛੇ ਤੇ ਵੀ ਆ ਜੇ ਬੀਜੀ ਤੇ ਚੱਲ ਮੈਂ ਗੇਟ ਖੋਲ ਦਿੰਨੀ ਆ, ਤੇ ਇੰਨੇ ਚਿਰ ਨੂੰ ਪੁੱਤ ਤੂੰ ਆ ਗਿਆ।
ਹਾਂਜੀ।
ਚੱਲ ਆ ਜਾ ਹੁਣ, ਤੈਨੂੰ ਚਾਹ ਤੇ ਬਣਾ ਕੇ ਪਿਆਲਾਂ।
ਉਹ ਚਾਹ ਦੀ ਨਹੀਂ ਗੱਲ, ਉਹ ਮੈਨੂੰ ਪਤਾ ਲੱਗਾ ਸੀਗਾ ਕਿ ਨਿੱਕੀ ਆਈ ਸੀ ਘਰੇ ਤੇ ਮੰਮੀ ਹਰੇ ਗੁੱਸੇ ਹੋਏ ਸੀ ਉਹਨੂੰ।
ਹਾਂ। ਅੱਛਾ। ਆਹੋ ਪੁੱਤ, ਕੀ ਦੱਸਾਂ, ਤੇਰੀ ਮੰਮੀ ਦਾ ਸੁਭਾਅ ਹੀ ਏਦਾਂ ਦਾ ਵਾ। ਉਹ ਨਿੱਕੀ ਜਿਹੜੀ ਆ ਨਾ, ਉਹਦਾ ਸੁਭਾਅ ਹੋਰ ਤਰ੍ਹਾਂ ਦਾ ਵਾ, ਉਹਨੂੰ ਹੁੰਦਾ ਮੇਰੇ ਭਰਾ ਵਾ, ਮੈਂ ਆਪਣੇ ਭਰਾਵਾਂ ਕੋਲ ਜਾਵਾਂ ਭੱਜ ਕੇ।
ਤੇ ਮੈਂ ਨਿੱਕੀ ਗੁੱਸਾ ਨਾ ਕਰ ਲਿਆ ਉਹਨੇ ਤੇ ਉਹ ਆ ਜੇ ਸਾਡੇ ਘਰ ਫੇਰ।
ਨਹੀਂ, ਉਹ ਕੋਈ ਗੱਲ ਨੀ ਪੁੱਤ, ਤੁਹਾਡੀ ਭੈਣ ਵਾ, ਤੁਹਾਡੀ ਭੈਣ ਹੀ ਰਹਿਣਾ ਉਹਨਾਂ ਨੇ।
ਹਾਂਜੀ।
ਹੈਂ, ਕੋਈ ਨੀ ਮੈਂ ਕਲਾ ਦੂੰਗੀ।
ਹਾਂ, ਘਲਾ ਦੇ ਕਰੇ ਉਹਨੂੰ। ਹਾਂ, ਉਹ ਮੈਂ ਨਹੀਂ ਕਰੇ ਨਹੀਂ ਤੇ ਮੈਂ ਤਾਂ ਅੰਦਰ ਲੈ ਜਾਣਾ ਸੀਗਾ।
ਚੱਲ ਆ ਤੂੰ ਤੇ ਆ ਮਿਲਿਆ ਆਣ ਕੇ ਉਹਨਾਂ ਨੂੰ। ਚੱਲ ਕੋਈ ਗੱਲ ਨੀ, ਚੱਲ ਆ ਜਾ।
ਚਲੋ ਕੋਈ ਨਾ, ਮਿਲ ਲੈਣਾ। ਹਾਂਜੀ।